ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ, ਕਿਉਂਕਿ ਜੋ ਤੂੰ ਮੇਰੀ ਜਾਨ ਨੂੰ ਮੌਤ ਤੋਂ, ਮੇਰੀਆਂ ਅੱਖਾਂ ਨੂੰ ਹੰਝੂਆਂ ਤੋਂ, ਮੇਰੇ ਪੈਰਾਂ ਨੂੰ ਤਿਲਕਣ ਤੋਂ ਛੁਡਾਇਆ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਜੀ ਦੱਸਦੇ ਆ ਕਿ ਪਰਮੇਸ਼ਵਰ ਨੇ ਸਾਡੀ ਜਾਨ ਨੂੰ ਮੌਤ ਤੋਂ ਵੀ ਬਚਾ ਲਿਆ ਹੈ, ਪਰਮੇਸ਼ਵਰ ਨੇ ਸਾਡੇ ਅੱਖਾਂ ਨੂੰ ਹੰਝੂਆਂ ਤੋਂ ਵੀ ਬਚਾ ਲਿਆ ਹੈ ਔਰ ਪਰਮੇਸ਼ਵਰ ਨੇ ਸਾਡੇ ਪੈਰਾਂ ਨੂੰ ਤਿਲਕਣ ਤੋਂ ਵੀ ਛੁਡਾਇਆ ਹੈ। ਸੱਚਮੁੱਚ ਜਿੰਨੇ ਵੀ ਭੈਣ ਭਰਾ ਅੱਜ ਮੌਤ ਦੇ ਸਾਏ ਵਿੱਚ ਜੀ ਰਹੇ ਸੀ, ਜਿੰਨੇ ਵੀ ਭੈਣ ਭਰਾ ਹੁਣ ਤੱਕ ਹੰਝੂ ਵਹਾ ਰਹੇ ਸੀਗੇ ਕਿਸੇ ਕਾਰਨ ਦੇ ਕਰਕੇ, ਪਰਮੇਸ਼ਰ ਨੇ ਅੱਜ ਦੇ ਵਚਨ ਦੇ ਦੁਆਰਾ ਸਾਨੂੰ ਸਾਰਿਆਂ ਨੂੰ ਹੀ ਤਸੱਲੀ ਬਖਸ਼ੀ ਹੈ। ਪਰਮੇਸ਼ਰ ਨੇ ਕਿਹਾ ਆ ਕਿ ਮੈਂ ਤੈਨੂੰ ਤੇਰੇ ਹੰਝੂਆਂ ਤੋਂ ਬਚਾ ਲਿਆ ਹੈ। ਅਗਰ ਤੇਰੇ ਰਾਸਤਿਆਂ ਦੇ ਵਿੱਚ ਤਿਲਕਣ ਸੀ ਜਾਂ ਕੋਈ ਅੜਚਨ ਸੀ, ਅੱਜ ਉਹ ਸਾਰੀ ਹੀ ਤਿਲਕਣ ਅੜਚਨ ਨੂੰ ਪਰ ਪਰਮੇਸ਼ਰ ਨੇ ਖਤਮ ਕਰ ਦਿੱਤਾ ਔਰ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਤਿਲਕਣ ਤੋਂ ਕੱਢ ਕੇ ਸਾਡੇ ਪੈਰਾਂ ਨੂੰ ਚਟਾਨ ਦੇ ਉੱਪਰ ਰੱਖਿਆ ਹੈ। ਤੋ ਸੱਚਮੁੱਚ ਅੱਜ ਸਾਰੇ ਭੈਣ ਭਰਾ ਰਲ ਕੇ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਾਂਗੇ ਔਰ ਪਰਮੇਸ਼ਰ ਦੇ ਅੱਗੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਇਸ ਸਾਨੂੰ ਸਾਰੀਆਂ ਵਿਪਤਾਵਾਂ ਤੋਂ ਬਚਾਉਣ ਦੇ ਲਈ। Hallelujah, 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 hallelujah. ਧੰਨਵਾਦ, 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 ਧੰਨਵਾਦ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਮੇਰੇ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਅੱਜ ਰਾਤ ਦੇ ਖੂਬਸੂਰਤ ਵਚਨ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਸਵਰਗੀ ਮੰਨੇ ਦੇ ਨਾਲ ਰਚਾਇਆ ਖੁਦਾਵੰਦ ਜੀ, ਇਸ ਸਵਰਗੀ ਮੰਨੇ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਅੱਜ ਦੇ ਵਚਨ 'ਚ ਖੁਦਾਵੰਦ ਜੀ ਤੁਸੀਂ ਕਿਹਾ ਮੈਂ ਤੈਨੂੰ ਮੌਤ ਤੋਂ ਛੁਡਾਇਆ ਹੈ। ਪ੍ਰਭੂ ਜੀ ਤੁਸੀਂ ਕਿਹਾ ਮੈਂ ਤੇਰੇ ਅੱਖਾਂ ਦੇ ਹੰਝੂਆਂ ਤੋਂ ਤੈਨੂੰ ਬਚਾ ਲਿਆ ਹੈ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਕਿਹਾ ਮੈਂ ਤੁਹਾਡੇ ਪੈਰਾਂ ਨੂੰ ਤਿਲਕਣ ਤੋਂ ਬਚਾਇਆ ਹੈ। ਸੱਚਮੁੱਚ ਮੇਰੇ ਮਹਾਨ ਖੁਦਾ, ਇਹਨਾਂ ਸਾਰੇ ਬਚਨਾਂ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਦੇ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਇਸ ਵਚਨ ਨੂੰ ਸੁਣ ਰਹੇ ਖੁਦਾਵੰਦ ਜੀ, ਅੱਜ ਇਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਆਪਣੇ ਇਸ ਵਚਨ ਦੇ ਦੁਆਰਾ ਆਸ਼ੀਸ਼ ਔਰ ਬਰਕਤ ਨੂੰ ਲੈ ਕੇ ਆਉਣਾ ਮੇਰੇ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਅਗਰ ਕਿਸੇ ਭੈਣ ਭਾਈ ਦੀ ਕੋਈ ਚਿੰਤਾ, ਪਰੇਸ਼ਾਨੀ, ਬੋਝ ਆ ਮੇਰੇ ਖੁਦਾ, ਸੱਚਮੁੱਚ ਜੇ ਕੋਈ ਭੈਣ ਭਰਾ ਕਿਸੇ ਤਿਲਕਣ 'ਚ, ਕਿਸੇ ਮੁਸ਼ਕਿਲ ਦੇ ਰਾਸਤੇ ਤੇ ਚੱਲ ਰਹੇ ਨੇ ਮੇਰੇ ਮਹਾਨ ਖੁਦਾਵੰਦ ਜੀ, ਅੱਜ ਇਹਨਾਂ ਦੇ ਰਾਸਤਿਆਂ ਨੂੰ ਖੁਦਾਵੰਦ ਜੀ, ਇਹਨਾਂ ਦੀਆਂ ਰਾਸਤੇ ਦੀਆਂ ਤਿਲਕਣਾਂ ਨੂੰ ਖੁਦਾ, ਰਾਸਤਿਆਂ ਦੇ ਕੰਡਿਆਂ ਨੂੰ ਪਰਮੇਸ਼ਰ ਜੀ ਤੁਸੀਂ ਸਾਫ਼ ਕੀਤਾ ਹੈ। ਤੁਹਾਡਾ ਧੰਨਵਾਦ ਕਰਦੇ ਮੇਰੇ ਪਰਮੇਸ਼ਰ ਜੀ। ਤੁਸੀਂ ਪ੍ਰਭੂ ਜੀ ਸਾਰਿਆਂ ਦੇ ਹੀ ਹੰਝੂਆਂ ਨੂੰ ਸਾਫ਼ ਕੀਤਾ ਹੈ ਖੁਦਾ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਇਸ ਵਚਨ ਨੂੰ ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਪ੍ਰਭੂ ਜੀ ਬਹੁਤਾਇਤ ਦੇ ਨਾਲ ਖੁਦਾਵੰਦ ਜੀ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣਾਉਣਾ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਸਮਰਥੀ ਪਰਮੇਸ਼ਰ ਜੀ।
ਇਹ ਵਚਨ ਸਾਡੇ ਜ਼ਿੰਦਗੀਆਂ 'ਚੋਂ ਪ੍ਰਭੂ ਜੀ ਵੈਰੀ ਦੀ ਕੋਈ ਵੀ ਸ਼ਕਤੀ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾ। ਔਰ ਸੱਚਮੁੱਚ ਪ੍ਰਭੂ ਜੀ ਇਹ ਵਚਨ ਦੁਆਰਾ ਸਾਡੀਆਂ ਜ਼ਿੰਦਗੀਆਂ ਬਚਾਈਆਂ ਜਾਣ ਮੇਰੇ ਖੁਦਾ। ਹਰ ਇੱਕ ਭੈਣ ਭਾਈ ਦੀ ਜ਼ਿੰਦਗੀ 'ਚ ਆਸ਼ੀਸ਼ ਔਰ ਬਰਕਤ ਦੇ ਕਾਰਨ ਬਣਨ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਇਹ ਵਚਨ ਸਾਡੇ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਜੀ ਲੱਖਾਂ ਹੀ ਗੁਣਾ ਫਲ ਫਲ ਲੈ ਕੇ ਆਵੇ ਮੇਰੇ ਪਰਮੇਸ਼ਵਰ ਜੀ। ਔਰ ਪ੍ਰਭੂ ਜੀ ਹਰ ਇੱਕ ਦੀ ਰੂਹ ਨੂੰ ਬਚਾਉਣ ਵਿੱਚ ਪਰਮੇਸ਼ਵਰ ਜੀ ਸਾਮਰਥੀ ਵਚਨ ਹੋਵੇ ਮੇਰੇ ਖੁਦਾ। ਇਹ ਵਚਨ ਸਾਡੇ ਚਿਹਰਿਆਂ ਦੀ ਮੁਸਕਾਨ ਬਣੇ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਵਰ ਜੀ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੇ ਖੁਦਾ। ਦਿਨ ਭਰ ਵਿੱਚ ਤੁਸੀਂ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ, ਕਮੀਆਂ ਨੂੰ ਖੁਦਾਵੰਦ ਜੀ ਪੂਰਾ ਕੀਤਾ, ਆਪਣੇ ਸਵਰਗੀ ਰਾਜ ਖਜ਼ਾਨਿਆਂ ਦੇ ਵਿੱਚੋਂ ਪਰਮੇਸ਼ਵਰ ਜੀ ਪੂਰਾ ਕੀਤਾ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੇ ਖੁਦਾ, ਦਿਨ ਭਰ ਵਿੱਚ ਵੀ ਤੁਸੀਂ ਸਾਨੂੰ ਸਵਰਗੀ ਮੰਨੇ ਦੇ ਨਾਲ ਰਜਾਇਆ, ਰੂਹ ਦੀ ਰੋਟੀ ਖਵਾਈ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਸੱਚਮੁੱਚ ਜਿੱਦਾਂ ਸਰੀਰਾਂ ਨੂੰ ਲੋੜ ਆ ਖੁਦਾ ਭੋਜਨ ਦੀ ਪਰਮੇਸ਼ਵਰ ਜੀ, ਇਸ ਤਰ੍ਹਾਂ ਖੁਦਾ ਸਾਡੀ ਆਤਮਾ ਨੂੰ ਵੀ ਜ਼ਰੂਰਤ ਆ ਪਰਮੇਸ਼ਵਰ ਜੀ ਤੁਹਾਡੇ ਆਤਮਿਕ ਭੋਜਨ ਦੀ ਜ਼ਰੂਰਤ ਮੇਰੇ ਮਹਾਨ ਪਰਮੇਸ਼ਵਰ, ਜੋ ਤੁਸੀਂ ਸਾਨੂੰ ਹਰ ਸਮੇਂ ਉਸ ਜ਼ਰੂਰਤ ਨੂੰ ਪਰਮੇਸ਼ਵਰ ਜੀ ਵਚਨ ਦੇ ਦੁਆਰਾ ਪੂਰਾ ਕਰਦੇ ਮੇਰੇ ਮਹਾਨ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ। ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਵਰ ਜੀ ਤੁਹਾਡਾ ਵਚਨ ਪ੍ਰਭੂ ਜੀ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਪ੍ਰਭੂ ਜੀ। ਹਰ ਵੇਲੇ ਅਸੀਂ ਤੁਹਾਡੇ ਵਚਨ ਨੂੰ ਮਨਨ ਕਰਨ ਵਾਲੇ ਹੋਈਏ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਡੇ ਤੇ ਅਨੁਗ੍ਰਹਿ ਕੀਤਾ ਖੁਦਾਵੰਦ ਜੀ ਕਿ ਅਸੀਂ ਹੁਣ ਤੱਕ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਬੈਠੇ ਹਾਂ ਪ੍ਰਭੂ ਜੀ। ਬਹੁਤ ਸਾਰੇ ਲੋਕ ਖੁਦਾ ਅੱਜ ਦੀ ਰਾਤ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ ਪਰਮੇਸ਼ਵਰ ਜੀ, ਪਰ ਪ੍ਰਭੂ ਜੀ ਤੁਸੀਂ ਸਾਨੂੰ ਹੁਣ ਤੱਕ ਸਹੀ ਸਲਾਮਤ ਰੱਖਿਆ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਸਮਰਥੀਏ ਖੁਦਾ। ਮੇਰੇ ਮਹਾਨ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਅੱਜ ਫਿਰ ਆਪਣੀ ਹਜ਼ੂਰੀ ਦੇ ਵਿੱਚ ਬੈਠਣ ਦਾ ਸਮਾਂ ਬਖਸ਼ਿਆ ਔਰ ਤੁਸੀਂ ਸਾਨੂੰ ਪਸ਼ਚਾਤਾਪ ਕਰਨ ਦਾ ਮੌਕਾ ਦਿੱਤਾ ਮੇਰੇ ਮਹਾਨ ਪਰਮੇਸ਼ਵਰ ਜੀ। ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਤੌਬਾ ਕਰਦੇ ਖੁਦਾ। ਜੋ ਵੀ ਪ੍ਰਭੂ ਜੀ ਜਾਣੇ ਅਣਜਾਣੇ ਵਿੱਚ ਗਲਤ ਬੋਲਿਆ ਗਿਆ ਹੋਵੇ, ਸੋਚਿਆ ਗਿਆ ਹੋਵੇ, ਦੇਖਿਆ ਗਿਆ ਹੋਵੇ ਮੇਰੇ ਮਹਾਨ ਪਰਮੇਸ਼ਵਰ ਸਾਨੂੰ ਮਾਫ ਕਰਨਾ। ਦਇਆ ਦੇ ਸਾਗਰ ਪਰਮੇਸ਼ਵਰ ਸਾਡੇ ਤੇ ਦਇਆ ਕਰਨਾ, ਕਿਰਪਾ ਕਰਨਾ, ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਨੂੰ ਸ਼ੁੱਧ ਤੇ ਸਾਫ਼ ਕਰਨਾ ਖੁਦਾ। ਸਾਨੂੰ ਹਰ ਇੱਕ ਬੁਰਾਈ ਤੋਂ ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਵਰ। ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਨੂੰ ਪਸੰਦ ਆ ਜਾਵੇ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਤੁਹਾਡੀ ਦਇਆ, ਰਹਿਮ, ਫਜ਼ਲ ਹਮੇਸ਼ਾ ਹਮੇਸ਼ਾ ਦੇ ਲਈ ਸਾਡੀਆਂ ਜ਼ਿੰਦਗੀਆਂ ਵਿੱਚ ਠਹਿਰ ਜਾਵੇ ਖੁਦਾ। ਸੱਚਮੁੱਚ ਪ੍ਰਭੂ ਜੀ ਤੁਹਾਡੇ ਬਚਨ ਦਾ ਡਰ ਭੈ ਸਾਡੀਆਂ ਜ਼ਿੰਦਗੀਆਂ 'ਚ ਹੋਵੇ ਖੁਦਾ। ਅਸੀਂ ਕਦੇ ਵੀ ਬੁਰਾਈ ਦੇ ਵੱਲ ਨਾ ਜਾਈਏ ਮੇਰੇ ਮਹਾਨ ਪਰਮੇਸ਼ਵਰ ਜੀ, ਪਰ ਅਸੀਂ ਤੁਹਾਡੇ ਦੁਆਰਾ ਖੁਦਾਵੰਦ ਜੀ ਤੁਹਾਡੇ ਵਚਨਾਂ ਤੇ ਚੱਲਦੇ ਹੋਏ ਪ੍ਰਭੂ ਜੀ ਧਾਰਮਿਕਤਾ ਨੂੰ ਹਾਸਿਲ ਕਰ ਲਈਏ ਮੇਰੇ ਮਹਾਨ ਪਰਮੇਸ਼ਵਰ।
ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਧੰਨਵਾਦ ਕਰਦੇ ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੋਏ, ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾ, ਇੱਕ ਇੱਕ ਜਨ ਨੂੰ ਤੁਹਾਡੇ ਪਾਕ ਪਵਿੱਤਰ ਲਹੂ 'ਚ ਕਵਰ ਕਰਦੇ ਆ ਪਰਮੇਸ਼ਰ ਜੀ। ਇੱਕ ਇੱਕ ਜਨ ਨੂੰ ਛੂਹ ਕੇ ਸ਼ਿਫਾ ਛੁਟਕਾਰਾ ਦਿਓ, ਜੋ ਬਿਮਾਰ ਆ, ਲਾਚਾਰ ਆ ਪਰਮੇਸ਼ਰ ਜੀ, ਜਿਨ੍ਹਾਂ ਦੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਕੋਈ ਚਿੰਤਾ, ਬੋਝ, ਡਿਪਰੈਸ਼ਨ ਆ, ਮੇਰੇ ਮਹਾਨ ਖੁਦਾ, ਅੱਜ ਇਹਨਾਂ ਸਾਰਿਆਂ ਨੂੰ ਆਜ਼ਾਦ ਕਰੋ, ਫ੍ਰੀ ਕਰੋ ਖੁਦਾ। ਸੱਚਮੁੱਚ ਅੱਜ ਇਹਨਾਂ ਦੇ ਛੁਟਕਾਰੇ ਦੀ ਰਾਤ ਆ। ਮੇਰੇ ਮਹਾਨ ਪਰਮੇਸ਼ਰ, ਦਇਆ ਕਰੋ, ਸਮਰਥੀ ਖੁਦਾ, ਦਇਆ ਕਰੋ, ਕਿਰਪਾ ਕਰੋ, ਰਹਿਮ ਦੇ ਸਾਗਰ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੀ ਖੁਦਾ। ਤੁਸੀਂ ਸਾਨੂੰ ਪ੍ਰਭੂ ਜੀ ਵੈਰੀ ਦੀ ਸਾਰੀ ਸਾਮਰਥ ਤੇ ਅਧਿਕਾਰ ਦਿੱਤਾ ਖੁਦਾ। ਅੱਜ ਅਸੀਂ ਸਾਮਰਥ ਦੇ ਨਾਲ ਪਰਮੇਸ਼ਰ ਜੀ ਵੈਰੀ ਦੇ ਹਰ ਇੱਕ ਦੁਸ਼ਟ ਆਤਮੇ ਨੂੰ ਪ੍ਰਭੂ ਜੀ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਝਿੜਕ ਦਿੰਦੇ ਹਾਂ ਖੁਦਾਵੰਦ ਜੀ। ਹਰ ਇੱਕ ਡਰ ਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਨਿਕਲ ਜਾਵੇ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ ਰੋ ਜੋ ਰਾਤ ਦੇ ਸਮੇਂ ਪ੍ਰਭੂ ਜੀ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਬੇਚੈਨੀ ਹੁੰਦੀ, ਨੀਂਦ ਨਹੀਂ ਆਉਂਦੀ ਖੁਦਾਵੰਦ ਜੀ, ਜਿਨ੍ਹਾਂ ਦੀ ਨੀਂਦ ਨੀਂਦ ਪ੍ਰਭੂ ਜੀ ਵੈਰੀ ਡਿਸਟਰਬ ਕਰਦਾ ਪ੍ਰਭੂ ਜੀ, ਉਹ ਸਾਰੀ ਗੰਦੀ ਸਪਿਰਿਟ ਨੂੰ ਅੱਜ ਅਸੀਂ ਉਸ ਅਧਿਕਾਰ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਝਿੜਕ ਦਿੰਦੇ ਹਾਂ ਔਰ ਸੱਚਮੁੱਚ ਇਹਨਾਂ ਨੂੰ ਪ੍ਰਭੂ ਜੀ ਤੁਸੀਂ ਆਜ਼ਾਦੀ ਦਿਓ, ਆਨੰਦ ਦਿਓ, ਸ਼ਾਂਤੀ ਦਿਓ ਪਰਮੇਸ਼ਰ ਜੀ। ਸੱਚਮੁੱਚ ਭਰਪੂਰੀ ਦੇ ਨਾਲ ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਕੰਮ ਕਰੇ। ਮੇਰੇ ਸਮਰਥੀ ਪਰਮੇਸ਼ਰ, ਦਇਆ, ਰਹਿਮ, ਕਿਰਪਾ, ਫਜ਼ਲ ਕਰੋ ਮੇਰੇ ਮਹਾਨ ਖੁਦਾ। ਸੱਚਮੁੱਚ ਹਰ ਇੱਕ ਘਰ ਪਰਿਵਾਰ ਅੰਦਰ ਤੁਹਾਡੀ ਸੱਚੀ ਸ਼ਾਂਤੀ ਹੋਵੇ ਖੁਦਾ। ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਵਿੱਚ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਖੁਦਾ। ਸੁਪਨਿਆਂ ਦੇ ਰਾਹੀਂ ਪਰਮੇਸ਼ਰ ਜੀ ਇਹਨਾਂ ਬੱਚਿਆਂ ਨਾਲ ਗੱਲਬਾਤ ਕਰਨੀ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ ਆਪਣੇ ਬਚਨਾਂ ਦੇ ਗੁੱਝੇ ਭੇਦਾਂ ਨੂੰ ਪ੍ਰਭੂ ਜੀ ਹਰ ਇੱਕ ਭੈਣ ਭਰਾ ਤੇ ਪ੍ਰਗਟ ਕਰਨਾ ਖੁਦਾ। ਇਹ ਤੁਹਾਡੇ ਵਚਨ ਨੂੰ ਸਮਝਣ ਵਾਲੇ ਹੋ ਜਾਣ, ਮੰਨਣ ਵਾਲੇ ਹੋ ਜਾਣ ਔਰ ਪ੍ਰਭੂ ਜੀ ਸੱਚਮੁੱਚ ਤੁਹਾਡੇ ਵਚਨ ਤੇ ਚੱਲਣ ਵਾਲੇ ਬਣ ਜਾਣ ਮੇਰੇ ਮਹਾਨ ਖੁਦਾ। ਸੱਚਮੁੱਚ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਹਰ ਇੱਕ ਮੈਂਬਰ ਨੂੰ ਭਰ ਦਿਓ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਤੁਹਾਡਾ ਦਇਆ, ਰਹਿਮ, ਕਿਰਪਾ, ਭਲਾਈ ਪ੍ਰਭੂ ਜੀ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਵਿੱਚ ਉਤਰੇ ਖੁਦਾ। ਇਹਨਾਂ ਘਰਾਂ ਪਰਿਵਾਰਾਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ ਔਰ ਪਰਮੇਸ਼ਵਰ ਜੀ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਦੀਆਂ ਰਸੋਈਆਂ ਨੂੰ ਬਰਕਤ ਦਿਓ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਰਕਤ ਦਿਓ ਪਰਮੇਸ਼ਵਰ ਜੀ। ਸੱਚਮੁੱਚ ਜਿੱਥੇ ਵੀ ਤੁਹਾਡੇ ਬੱਚੇ ਆਣ ਪਰਮੇਸ਼ਵਰ ਜੀ, ਜਾਣ ਖੁਦਾਵੰਦ ਜੀ, ਪ੍ਰਭੂ ਜੀ ਇਹਨਾਂ ਨੂੰ ਬਰਕਤ ਦੇ ਕਾਰਨ ਬਣਾਉਣਾ ਮੇਰੇ ਮਹਾਨ ਪਰਮੇਸ਼ਵਰ, ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਪ੍ਰਭੂ ਜੀ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਮੇਰੇ ਪਰਮੇਸ਼ਰ ਜੀ। ਹਰ ਇੱਕ ਪ੍ਰਭੂ ਜੀ ਵੈਰੀ ਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਪ੍ਰਭੂ ਜੀ, ਨੈਗੇਟਿਵਿਟੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਹੋ ਜਾਵੇ ਪਰਮੇਸ਼ਰ ਜੀ। ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾ, ਦਇਆ ਕਰਨਾ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਹਰ ਇੱਕ ਜਾਦੂ ਟੂਣੇ ਦੀ ਗੰਦੀ ਸਪਿਰਿਟ ਤੋਂ ਬਚਾ ਕੇ ਰੱਖਣਾ ਪਰਮੇਸ਼ਰ ਜੀ। ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ ਖੁਦਾ। ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਮੇਰੇ ਮਹਾਨ ਖੁਦਾ, ਦਇਆ ਕਰਨਾ, ਕਿਰਪਾ ਕਰਨਾ, ਸੁਬਹ ਆਪਣੀ ਮਹਿਮਾ ਦੇ ਲਈ ਉਠਾਉਣਾ ਖੁਦਾਵੰਦ ਜੀ।
ਤਾਂ ਕਿ ਪ੍ਰਭੂ ਜੀ ਸਵੇਰ ਅਸੀਂ ਪਹਿਲੀ ਭੇਟ ਖੁਦਾ ਤੁਹਾਡੇ ਨਾਮ ਦੇ ਵਿੱਚ, ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਖੁਸ਼ੀ ਦੇ ਨਾਲ, ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਲੈ ਕੇ ਪਹੁੰਚੀਏ ਪਰਮੇਸ਼ਰ ਜੀ। ਔਰ ਪ੍ਰਭੂ ਜੀ ਤੁਸੀਂ ਸਾਨੂੰ ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰਨਾ ਖੁਦਾ। ਪਰਮੇਸ਼ਰ ਜੀ, ਮੈਂ ਵਿਸ਼ਵਾਸ ਕਰਦੀ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਕਬੂਲ ਕੀਤਾ ਪਰਮੇਸ਼ਰ ਜੀ। ਇਹ ਸਾਰੀ ਪ੍ਰਾਰਥਨਾ ਨੂੰ ਵਿਸ਼ਵਾਸ ਦੇ ਨਾਲ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਮੰਗਦੀ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।